ਇਨਸਾਫ ਚਾਹੀਦਾ, ਇਹੋ ਜਿਹੇ ਗੌਤਮ ਨੂੰ ਚੌਰਾਹੇ ਵਿੱਚ ਖੜਾ ਕਰਕੇ ਫਾਂਸੀ ਦਿੱਤੀ ਜਾਏ।
ਕਲਯੁੱਗ ਵਿੱਚ ਮਾਂ ਦੇ ਕੋਲ ਵੀ ਧੀਆਂ ਸੇਫ ਨਹੀਂ ਨੇ। ਇਹਨਾਂ ਤੇ ਅਸੀਂ ਮਾਵਾਂ ਤੇ ਵੀ ਭਰੋਸਾ ਨਹੀਂ ਕਰ ਸਕਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ। ਜੇ ਧੀਆਂ ਘਰ ਵਿੱਚ ਸੇਫ ਨਹੀਂ ਤੇ ਕਿਤੇ ਵੀ ਸੇਫ ਨਹੀਂ। ਤੇ ਅਸੀਂ ਇਹੀ ਚਾਹੁੰਦੇ ਹਾਂ, ਇਹੋ ਜਿਹੇ ਆਰੋਪੀਆਂ ਨੂੰ, ਇਹ ਦੇਸ਼ ਦਾ ਇੱਕ ਪਠਾਨਕੋਟ ਦਾ ਪਹਿਲਾ ਕੇਸ ਹੈ ਔਰ ਆਖਰੀ ਹੋਵੇ।
ਇੱਕ ਪੁੱਤ ਸੁਣੇ ਸੀ, ਇਹ ਮਾਵਾਂ ਵੀ ਇੱਕ ਮਾਵਾਂ ਹੋ ਗਈਆਂ ਹੁਣ। ਬੱਚੀ ਦੀ ਮਾਂ ਖੁਦ ਨਾਲ ਹੋ ਕੇ ਆ ਖੂਹ ਕਰਮ ਕਰਾਂਦੀ ਰਹੀ ਹੈ।
ਮਾਂ ਅਤੇ ਧੀ ਦਾ ਰਿਸ਼ਤਾ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ, ਪਰ ਪਠਾਨਕੋਟ ਵਿਖੇ ਇੱਕ ਸ਼ਰਮਸ਼ਾਰ ਕਰਨ ਵਾਲਾ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਪਠਾਨਕੋਟ ਦੇ ਚਾਰ ਮਰਲਾ ਕੁਆਟਰ ਦੀ ਰਹਿਣ ਵਾਲੀ ਇੱਕ ਤੇਰਾਂ ਸਾਲ ਦੀ ਨਾਬਾਲਿਗ ਲੜਕੀ ਦੇ ਨਾਲ ਘਿਨਾਉਣੀ ਅਸ਼ਲੀਲ ਹਰਕਤਾਂ ਪਿਛਲੇ ਇੱਕ ਮਹੀਨੇ ਤੋਂ ਕੀਤੀਆਂ ਜਾ ਰਹੀਆਂ ਸਨ ਅਤੇ ਇਹ ਅਸ਼ਲੀਲ ਹਰਕਤਾਂ ਕਰਨ ਵਾਲਾ ਕੋਈ ਹੋਰ ਨਹੀਂ ਬਲਕਿ ਪੀੜਿਤ ਲੜਕੀ ਦੀ ਮਾਂ ਦਾ ਪ੍ਰੇਮੀ ਸੀ, ਜਿਸ ਦੇ ਨਾਲ ਪੀੜਿਤ ਲੜਕੀ ਦੀ ਮਾਂ ਰਹਿ ਰਹੀ ਸੀ ਅਤੇ ਇਹ ਪੀੜਿਤ ਬੱਚੀ ਵੀ ਆਪਣੇ ਪਿਤਾ ਤੋਂ ਅਲੱਗ ਆਪਣੀ ਮਾਂ ਨਾਲ ਹੀ ਰਹਿ ਰਹੀ ਸੀ ਅਤੇ ਆਪਣੇ ਨਾਲ ਹੋ ਰਹੇ ਸਰੀਰਕ ਪ੍ਰਤਾੜਨਾ ਦਾ ਸ਼ਿਕਾਰ ਹੋ ਰਹੀ ਸੀ। ਅਤੇ ਜਦੋਂ ਉਸ ਦੇ ਨਾਲ ਹੱਦ ਤੋਂ ਵੱਧ ਅਸ਼ਲੀਲ ਹਰਕਤਾਂ ਉਸ ਦੀ ਮਾਂ ਦੇ ਪ੍ਰੇਮੀ ਵੱਲੋਂ ਕੀਤੀਆਂ ਜਾਣ ਲੱਗੀਆਂ ਤਾਂ ਉਸਨੇ ਇਸ ਦੀ ਜਾਣਕਾਰੀ ਆਪਣੇ ਪਿਤਾ ਨੂੰ ਦਿੱਤੀ, ਜਿਸ ਤੋਂ ਬਾਅਦ ਬੱਚੀ ਦੇ ਪਿਤਾ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਵੱਲੋਂ ਪੀੜਿਤ ਲੜਕੀ ਦਾ ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿਖੇ ਮੈਡੀਕਲ ਕਰਵਾਇਆ ਗਿਆ ਅਤੇ ਪੀੜਿਤ ਬੱਚੀ ਦੇ ਬਿਆਨਾਂ ਤੇ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਪੀੜਿਤ ਬੱਚੀ ਦੀ ਮਾਂ ਅਤੇ ਉਸ ਦਾ ਪ੍ਰੇਮੀ ਪੁਲਿਸ ਵੱਲੋਂ ਫਰਾਰ ਦੱਸੇ ਜਾ ਰਹੇ ਨੇ। ਅੱਜ ਪਠਾਨਕੋਟ ਵਿੱਚ ਨਾਬਾਲਿਗ ਬੱਚੀ ਦੇ ਪਰਿਵਾਰ ਅਤੇ ਮੁਹੱਲਾ ਨਿਵਾਸੀਆਂ ਵੱਲੋਂ ਲਗਾਈਆਂ ਗਈਆਂ ਮਾਡਲ ਟਾਊਨ ਵਿੱਚ ਧਰਨਾ। ਉਹਨਾਂ ਦਾ ਕਹਿਣਾ ਹੈ ਕਿ ਜੇ ਆਰੋਪੀਆਂ ਨੂੰ ਜਲਦ ਤੋਂ ਜਲਦ ਨਹੀਂ ਫੜਿਆ ਗਿਆ ਤਾਂ ਉਹ ਗਾਂਧੀ ਚੌਂਕ ਵਿੱਚ ਚਾਰ ਤਰੀਕ ਨੂੰ ਲਗਾਉਣਗੇ ਧਰਨਾ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਅੱਜ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਜੀ ਕਿ ਸਭ ਤੋਂ ਪਹਿਲੇ ਤਾਂ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਗੌਤਮ ਨਾਮ ਦੇ ਵਿਅਕਤੀ ਦੇ ਉੱਤੇ, ਜਿਹੜਾ ਕ੍ਰਿਮੀਨਲ ਹੈ ਬਹੁਤ ਵੱਡਾ, ਜਿਹਨੇ ਬਹੁਤ ਹੀਨੀਅਸ ਕ੍ਰਾਈਮ ਕੀਤਾ, ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਲਾਤਕਾਰ ਉਹਦਾ ਸਾਬਿਤ ਵੀ ਹੋਇਆ ਔਰ ਐਡਾ ਕੁ ਪਾਪ ਕੀਤਾ ਉਹਨੇ। ਤੇਰਾਂ ਸਾਲ ਦੀ ਬੱਚੀ ਅਸੀਂ ਕੰਜਕ ਪੂਜਦੇ ਹਾਂ ਜੀ, ਠੀਕ ਹੈ, ਨਰਾਤਿਆਂ ਦੇ ਵਿੱਚ ਅਸੀਂ ਕੰਜਕਾਂ ਵੀ ਦਿੰਦੇ ਹਾਂ ਔਰ ਉਹਦੀ ਮਾਂ ਬੱਚੀ ਦੀ ਖੁਦ ਨਾਲ ਇਨਵੋਲਵ ਹੈ, ਠੀਕ ਹੈ, ਔਰ ਉਹ ਕੁੜੀ ਦਾ ਪਿਓ ਹੈ ਇਹ ਮੁੰਡਾ। ਇਹਨੂੰ ਇਨਸਾਫ ਚਾਹੀਦਾ, ਇਹਦੇ ਇਨਸਾਫ ਦੇ ਲਈ ਅਸੀਂ ਖੜੇ ਹਾਂ। ਸਾਡਾ ਸਿਰਫ ਇਸ ਗੱਲ ਦਾ ਇੱਕ ਰੋਸ਼ ਆ ਕਿ ਅੱਜ ਚਾਰ ਦਿਨ ਹੋ ਗਏ ਪਰਚਾ ਹੋਏ ਦੇ ਔਰ ਪੁਲਿਸ ਨੇ ਪਰਚਾ ਵੀ ਕਰਤਾ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਸਪੀ ਸਾਹਿਬ ਦਾ, ਮਾਨਯੋਗ ਡੀਐਸਪੀ ਸਾਹਿਬ ਦਾ, ਮਨਾਜ ਸਾਹਿਬ ਦਾ ਤੇ ਮਾਨਯੋਗ ਐਸਐਚਓ ਸਾਹਿਬ ਦਾ। ਪਰ ਗੌਤਮ ਨੂੰ ਗੌਤਮ ਇੱਕ ਵਾਰੀ ਪੁਲਿਸ ਦੀ ਹਿਰਾਸਤ ਤੋਂ ਭੱਜ ਵੀ ਚੁੱਕਿਆ, ਮਤਲਬ ਪੁਲਿਸ ਉਹਨੂੰ ਫੜਨ ਆਈ ਸੀ ਘਰ ਔਰ ਉਹ ਪੁਲਿਸ ਨੂੰ ਮਤਲਬ ਚਕਮਾ ਦੇ ਕੇ ਉੱਥੋਂ ਭੱਜਣ 'ਚ ਫਰਾਰ ਹੋ ਗਿਆ। ਉਸ ਤੋਂ ਬਾਅਦ ਉਸ ਤੋਂ ਬਾਅਦ ਉੱਤੇ ਪਰਚਾ ਵੀ ਹੋ ਗਿਆ ਗੌਤਮ ਦੇ ਉੱਤੇ, ਠੀਕ ਹੈ। ਅੱਜ ਤੱਕ ਚਾਰ ਦਿਨ ਹੋ ਗਏ ਪਰਚਾ ਹੋਏ ਨੂੰ, ਚਾਰ ਦਿਨ ਹੋ ਗਏ ਪਰਚਾ ਹੋਏ ਨੂੰ, ਗੌਤਮ ਦੇ ਕੋਈ ਰਿਸ਼ਤੇਦਾਰਾਂ ਦੇ ਕਿਤੇ ਰੇਡ ਨਹੀਂ ਵੱਜੀ, ਨਾ ਗੌਤਮ ਨੂੰ ਕਿਤੇ ਕੋਈ ਪਤਾ। ਸ਼ਰੇਆਮ ਸ਼ਹਿਰ ਦੀਆਂ ਗਲੀਆਂ 'ਚ ਫਿਰ ਰਿਹਾ,
ਨਜ਼ਾਰਾ ਦੇ
ਸ਼ਰੇਆਮ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਉਹ ਵਹਿਸ਼ੀ ਦਰਿੰਦਾ ਫਿਰ ਰਿਹਾ, ਨਾਲ ਉਹ ਉਹਦੀ ਮਾਂ, ਠੀਕ ਹੈ ਜੀ। ਕਲਯੁਗ ਦਾ ਇੰਨਾ ਕੁ ਪ੍ਰਕੋਪ ਹੋ ਗਿਆ ਹੁਣ, ਇੰਨਾ ਕੁ ਪ੍ਰਭਾਵ ਹੋ ਗਿਆ ਕਲਯੁਗ ਦਾ ਕਿ ਪੁੱਤ ਕਪੁੱਤ ਸੁਣੇ ਹੀ, ਇਹ ਮਾਵਾਂ ਵੀ ਕੁਮਾਵਾਂ ਹੋ ਗਈਆਂ ਹੁਣ। ਬੱਚੀ ਦੀ ਮਾਂ ਖੁਦ ਨਾਲ ਹੋ ਕੇ ਆ ਕੁਕਰਮ ਕਰਾਂਦੀ ਰਹੀ ਆ ਔਰ ਇੱਕ ਲਕਸ਼ਮੀ ਨਾਮ ਦੀ ਲੇਡੀ ਆ, ਉਹ ਵੀ ਵਿੱਚ ਇਨਵੋਲਵ ਹੈ। ਤੇ ਲਕਸ਼ਮੀ ਨਾਮ ਦੀ ਲੇਡੀ ਆ, ਉਹ ਵੀ ਵਿੱਚ ਇਨਵੋਲਵ ਆ। ਅਸੀਂ ਇਹੀ ਕਹਿੰਦੇ ਆ ਕਿ ਚਾਰ ਤਰੀਕ ਨੂੰ ਅਸੀਂ ਗਾਂਧੀ ਚੌਂਕ ਦੇ ਵਿੱਚ ਧਰਨਾ ਦੇਣਾ। ਚਾਰ ਤਰੀਕ ਤੋਂ ਪਹਿਲੇ ਪਹਿਲੇ ਗੌਤਮ ਨੂੰ ਔਰ ਉਸ ਉਹਦੀ ਮਾਂ ਨੂੰ, ਉਹਨਾਂ ਨੂੰ ਫੜ ਕੇ, ਪੁਲਿਸ ਅੱਗੇ ਇੱਕ ਇਹੀ ਬੇਨਤੀ ਆ, ਉਹਨਾਂ ਨੂੰ ਫੜ ਕੇ ਜਦੋਂ ਉਹਨੂੰ ਅਰੈਸਟ ਕਰਕੇ ਲੈ ਕੇ ਜਾਣਾ ਨਾ ਕੋਰਟ 'ਚ, ਉਸ ਬੰਦੇ ਦਾ ਮੂੰਹ ਕਾਲਾ ਕਰਕੇ, ਜੁੱਤੀਆਂ ਦੇ ਹਾਰ ਪਾ ਕੇ, ਜੀਪ ਦੇ ਨਾਲ ਉਹਨੂੰ ਪੈਦਲ ਤੋਰ ਕੇ ਲਿਆਂਦਾ, ਅਸੀਂ ਆਪ ਨਾਲ ਜਾਵਾਂਗੇ, ਮੁਰਦਾਬਾਦ ਦੇ ਨਾਅਰੇ ਲਾਉਂਦੇ ਜਾਵਾਂਗੇ ਤਾਂ ਕਿ ਸਾਰੇ ਸ਼ਹਿਰ ਨੂੰ ਪਤਾ ਚੱਲੇ, ਸਾਰੇ ਜ਼ਿਲ੍ਹੇ ਨੂੰ, ਸਾਰੀ ਆਵਾਮ ਨੂੰ ਪਤਾ ਚੱਲੇ ਕਿ ਰੇਪ ਕਰਨ ਵਾਲਿਆਂ ਦਾ ਹਾਲ ਕੀ ਹੁੰਦਾ। ਐਸੇ ਰੇਪੀਆਂ ਨੂੰ ਕੀ ਸਜ਼ਾ ਚਾਹੀਦੀ ਹੈ?
ਵਿੱਚ ਖੜੇ ਕਰਕੇ ਗੋਲੀ ਮਾਰ ਦੇਣੀ ਚਾਹੀਦੀ ਹੈ। ਅਸੀਂ ਇਹ ਦੇਖਣਾ ਨੇ ਪਠਾਨਕੋਟ ਦੇ ਵਿੱਚ ਕਹਿੰਦੇ ਧੀਆਂ ਜਿਹੜੀਆਂ ਸੀ ਨਾ ਧੀਆਂ, ਉਹ ਇੱਕ ਮਾਂ ਦੇ ਕੋਲ ਸੇਫ ਗਿਣੀਆਂ ਗਈਆਂ ਆ, ਪਰ ਅੱਜ ਕੱਲ ਦੇ ਕਲਯੁਗ ਵਿੱਚ ਮਾਂ ਦੇ ਕੋਲ ਵੀ ਧੀਆਂ ਸੇਫ ਨਹੀਂ ਨੇ। ਇਹਨਾਂ ਤੇ ਅਸੀਂ ਮਾਵਾਂ ਤੇ ਵੀ ਭਰੋਸਾ ਨਹੀਂ ਕਰ ਸਕਦੇ ਅੱਜ ਕੱਲ ਦੇ ਜ਼ਮਾਨੇ 'ਚ। ਜੇ ਧੀਆਂ ਘਰ ਵਿੱਚ ਸੇਫ ਨਹੀਂ ਤੇ ਕਿਤੇ ਵੀ ਸੇਫ ਨਹੀਂ। ਤੇ ਅਸੀਂ ਇਹੀ ਚਾਹੁੰਦੇ ਆ ਇਹੋ ਜਿਹੇ ਆਰੋਪੀਆਂ ਨੂੰ, ਇਹ ਦੇਸ਼ ਦਾ ਇੱਕ ਪਠਾਨਕੋਟ ਦਾ ਪਹਿਲਾ ਕੇਸ ਹੈ ਔਰ ਆਖਰੀ ਹੋਵੇ, ਦੁਨੀਆ ਨੂੰ ਪਤਾ ਲੱਗ ਜੇ ਕਿ ਪਠਾਨਕੋਟ ਵਾਸੀ ਰੇਪੀਆਂ ਦਾ ਕੀ ਹਾਲ ਕਰਦੇ ਨੇ। ਜੈ ਭਾਰਤ, ਜੈ ਹਿੰਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਇਨਸਾਫ ਚਾਹੀਦਾ, ਇਹੋ ਜਿਹੇ ਗੌਤਮ ਨੂੰ ਚੌਰਾਹੇ ਵਿੱਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ।